ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਦੇਸ਼ ਦੀਆਂ ਟੌਪ ਟੈਲੀਕਾਮ ਕੰਪਨੀਆਂ ਪੇਸ਼ ਕੀਤੇ ਤਿੰਨ ਸੌ ਪੈਂਹਠ ਦਿਨਾਂ ਦੀ ਵੈਲਿਡਿਟੀ ਵਾਲੇ ਪਲਾਨ। ਪੜ੍ਹੋ ਜੀ ਇਸ ਦੇ ਨਾਲ ਡਿਟੇਲ। ਇਸ ਦੇ ਨਾਲ ਹੀ ਖਤਮ ਹੋਣ ਜਾ ਰਿਹਾ, ਕੁਝ ਦਿਨ ਬਾਕੀ ਹਨ। ਜੇਕਰ ਤੁਸੀਂ ਵੀ ਨਵੇਂ ਸਾਲ ਦੀ ਸ਼ੁਰੂਆਤ ਤੋਂ ਪਹਿਲਾਂ ਸਸਤੇ ਰਿਚਾਰਜ ਕਰਵਾਉਣ ਬਾਰੇ ਸੋਚ ਰਹੇ ਹੋ ਤਾਂ ਅਸੀਂ ਤੁਹਾਨੂੰ ਅਜਿਹੇ ਰਿਚਾਰਜ ਬਾਰੇ ਦੱਸਾਂਗੇ ਜੋ ਚਾਹੀਦੇ ਹਨ। ਇਸ ਦੇ ਨਾਲ ਹੀ ਇਹਨਾਂ ਸਾਲਾਨਾ ਸਾਲ ਦੀ ਖਬਰ ਆ ਰਹੀ। ਇਸ ਦੇ ਨਾਲ ਇੱਕ ਸਾਲ ਦੀ ਵੈਧਤਾ ਵਾਲੇ ਜੀਓ ਰਿਚਾਰਜ ਪਲਾਨ ਜੀਓ ਤਿੰਨ ਸੌ ਚਾਲੀ ਅਤੇ ਤਿੰਨ ਸੌ ਸੱਤਰ ਦਿਨਾਂ ਦੇ ਵੈਧਤਾ ਨਾਲ ਸਾਲਾਨਾ ਰਿਚਾਰਜ ਪਲਾਨ ਦਿੱਤੇ ਜਾਣਗੇ। ਇਸ ਦਾ ਤਿੰਨ ਸੌ ਛੱਤੀ ਦਿਨਾਂ ਦੇ ਵੈਧਤਾ ਨਾਲ ਪਲਾਨ ਦੀ ਕੀਮਤ ਅੱਠ ਸੌ ਪਚਾਨਵੇਂ ਰੁਪਏ ਅਤੇ ਇਸ ਪਲਾਨ ਦੇ ਨਾਲ ਕੁੱਲ ਚੌਵੀ ਜੀ ਬੀ ਡਾਟਾ ਸਪੀਡ ਮਿਲਦੀ ਹੈ। ਇਸ ਦੇ ਨਾਲ ਹੀ ਖਬਰ ਆ ਰਹੀ ਕਿ ਇਹਨਾਂ ਨੇ ਜਾਣਕਾਰੀ ਦਿੱਤੀ ਹੈ। ਕਣਕ ਦੀ ਫਸਲ ਖਰਾਬ ਹੋਣ ਦਾ ਸਸਤਾ ਦੇਵੇਗਾ ਚੁਹੱਤਰ ਹਜ਼ਾਰ ਅੱਠ ਸੌ ਰੁਪਏ ਮੁਆਵਜ਼ਾ। ਇਸ ਦੇ ਨਾਲ ਹੀ ਜੇਕਰ ਖੇਤੀ ਵਿੱਚ ਬੀਜੀ ਫਸਲ ਕਿਸੇ ਕਾਰਨ ਖਰਾਬ ਹੋ ਜਾਂਦੀ ਹੈ ਤਾਂ ਚਿੰਤਾ ਕਰਨ ਦੀ ਲੋੜ ਨਹੀਂ। ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਰਾਹੀਂ ਕਿਸਾਨਾਂ ਨੂੰ ਇਸ ਪੂਰਾ ਮੁਆਵਜ਼ਾ ਦਿੱਤਾ ਜਾਵੇਗਾ ਤੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਤਹਿਤ ਕਿਸਾਨ ਆਪਣੇ ਹਾੜੀ ਦੀਆਂ ਫਸਲਾਂ ਦੀ ਸੁਰੱਖਿਆ ਲਈ ਇੱਕ ਯੋਜਨਾ ਵੀ ਤਿਆਰ ਕਰ ਸਕਦੇ ਹਨ। ਸਰਕਾਰ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਲਈ ਵੱਖ-ਵੱਖ ਬੀਮਾ ਅਤੇ ਪੀਮੀ ਪ੍ਰੀਮੀਅਮ ਰਕਮਾਂ ਨਿਰਧਾਰਿਤ ਕੀਤੀਆਂ ਗਈਆਂ ਹਨ। ਧੰਨਵਾਦ।